ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਵਾਲੇ ਜਿਹੜੇ ਸੂਟ ਨੇ ਕ੍ਰਸ਼ ਕਾਟਨ ਦੇ ਵਿੱਚ ਆਣਗੇ। ਕ੍ਰਸ਼ ਕਾਟਨ ਦੇ ਵਿੱਚ ਸ਼ਰਟ ਆਊਗੀ, ਮਸਲੀਨ ਬਾਟਮ ਰਹੂਗੀ ਤੇ ਦੁਪੱਟਾ ਵੀ ਇਹਦਾ ਮਸਲੀਨ ਦੇ ਵਿੱਚ ਰਹੂਗਾ, ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ। 1495 ਰੁਪਏ ਇਹਦਾ ਰੇਟ ਰਹੂਗਾ। ਐਕਸਪੋਰਟ ਕਾਟਨ ਦੇ ਵਿੱਚ ਆ ਗਿਆ, 100% ਪਿਓਰ ਕਾਟਨ ਹੁੰਦੀ ਹੈ ਇਹ। 400 ਰੁਪਏ ਦੇ ਵਿੱਚ ਸੂਟ ਰਹੇਗਾ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵਾਲਾ ਪ੍ਰਿੰਟ ਹੈ, ਸੇਮ ਪ੍ਰਿੰਟ ਰਹੂਗਾ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਅਲੱਗ ਪ੍ਰਿੰਟ ਆ ਗਈ ਪਿਓਰ ਕਾਟਨ ਦੇ ਵਿੱਚ, ਐਕਸਪੋਰਟ ਵਾਲੀ ਕਾਟਨ ਰਹੂਗੀ, 100% ਪਿਓਰ ਕਾਟਨ, 400 ਰੁਪਏ ਇਹਦਾ ਰੇਟ ਰਹੂਗਾ। ਇਹ ਜਾਰਜਟ ਦੇ ਵਿੱਚ ਆ ਗਏ, ਐਮਬ੍ਰਾਇਡਰੀ ਮਿਲੂਗੀ ਸਾਰੀ ਫੁੱਲ ਫਰੰਟ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਰਹੂਗੀ। ਕਲਰ ਇਹਦੇ ਵਿੱਚ ਇਹ ਵਾਲੇ ਹੈਗੇ ਆ, 850 ਰੁਪਏ ਰੇਟ ਰਹੂਗਾ। ਲਕੋਜੀ ਕਾਟਨ ਦੇ ਵਿੱਚ ਆ ਗਿਆ ਵੀ ਐਮਬ੍ਰਾਇਡਰ ਰਹੂਗਾ ਸੂਟ, ਫੁੱਲ ਫਰੰਟ ਦੇ ਉੱਪਰ ਐਮਬ੍ਰਾਇਡਰੀ ਰਹੂਗੀ ਤੇ ਦੁਪੱਟੇ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ, ਦੁਪੱਟੇ ਦੇ ਚਾਰੋਂ ਸਾਈਡ ਤੇ ਲੇਸ ਮਿਲ ਜੇਗੀ। ਪਿਓਰ ਮਸਲੀਨ ਦੇ ਵਿੱਚ, ਪਿਓਰ ਕੈਮਰਿਕ ਕਾਟਨ ਦੇ ਵਿੱਚ ਇਹਦੀ ਸ਼ਰਟ ਰਹੂਗੀ, ਪਫ ਵਰਕ ਆਊਗਾ। ਪੂਰਾ ਸੂਟ ਆ ਜਿਹੜਾ ਇਹ ਕੈਮਰਿਕ ਕਾਟਨ ਦੇ ਵਿੱਚ ਰਹੂਗਾ, ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਫੁੱਲ ਫਰੰਟ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ, ਬਾਟਮ ਤੇ ਵੀ ਐਮਬ੍ਰਾਇਡਰੀ ਰਹੂਗੀ। ਪਿਓਰ ਕਾਟਨ ਚ ਆ ਗਏ, ਇਹ ਵੀ ਆਲ ਓਵਰ ਸੂਟ ਰਹੂਗਾ, ਨਾਲ ਪਿਕ ਵੀ ਲੱਗੀ ਹੋਈ, ਇਸ ਤਰ੍ਹਾਂ ਦਾ ਇਹ ਸੂਟ ਰਹੂਗਾ, ਗੁਲਾਬਾਂ ਵਾਲਾ ਸੂਟ ਹੈ। ਏਕੇ ਟੈਕਸ ਬ੍ਰਾਂਡ ਦੇ ਵਿੱਚ ਆ ਗਿਆ ਇਹ all over pure cambric cotton ਦੇ ਵਿੱਚ ਸੂਟ ਰਹੂਗਾ, ਫੁੱਲ ਫਰੰਟ ਦੇ ਉੱਪਰ ਥ੍ਰੈਡ ਵਰਕ ਵੀ ਰਹੂਗਾ ਤੇ ਦੁਪੱਟਾ ਫੁੱਲ ਪਿਓਰ ਦਾ ਆਊਗਾ ਇਹਦੇ ਨਾਲ, 1190 ਰੁਪਏ ਦਾ ਰੇਟ ਰਹੂਗਾ। ਆਲ ਓਵਰ 5 ਮੀਟਰ ਬੀਬਾ ਕਾਟਨ ਰਹੂਗੀ, 100% ਪਿਓਰ ਕਾਟਨ ਹੈ, ਲੇਸਿਸ ਦਾ ਵਰਕ ਆਊਗਾ। ਇਹਦੇ ਵਿੱਚ ਕਲਰ ਤੇ ਪ੍ਰਿੰਟ ਹੈ ਜਿਹਦੇ ਬਹੁਤ ਬਹੁਤ ਜ਼ਿਆਦਾ ਸੋਹਣੇ ਆ। ਇਹਦੇ ਨਾਲ ਮਸਲੀਨ ਦਾ ਦੁਪੱਟਾ ਰਹੂਗਾ, 820 ਰੁਪਏ ਰੇਟ ਰਹੂਗਾ। ਇਹ ਆਲ ਓਵਰ 5 ਮੀਟਰ ਜਿਹੜਾ ਫੈਬਰਿਕ ਰਹੂਗਾ ਪੂਰੇ ਸੂਟ ਦਾ। ਸ਼ਰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਮਿਲੇਗੀ ਲੈਸਾਂ ਵਾਲੀ। ਬੜੇ ਪਣੇ ਦੇ ਵਿੱਚ ਆ ਗਿਆ, ਪਿਓਰ ਕਾਟਨ ਰਹੂਗੀ, ਐਕਸਪੋਰਟ ਵਾਲੀ ਕਾਟਨ ਆ, 500 ਰੁਪਏ ਦਾ ਰੇਟ ਰਹੂਗਾ। ਮੈਚਿੰਗ ਸੂਟ ਰਹਿਣਗੇ। ਸ਼ਰਟ ਹੈ ਜਿਹੜੀ ਉਹ ਪ੍ਰਿੰਟਡ ਰਹੂਗੀ ਤੇ ਬਾਟਮ ਇਹਦੇ ਨਾਲ ਪਲੇਨ ਰਹੂਗੀ। ਕਲਰ ਤੇ ਪ੍ਰਿੰਟ ਹੈ ਜਿਹੜੇ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨਿਊ ਨਿਊ ਪ੍ਰਿੰਟ ਹੈ ਤੇ ਨਵੇਂ ਨਵੇਂ ਕਲਰ ਹੈ। ਕੋਈ ਵੀ ਕਲਰ ਲਾਈਟ ਡਾਰਕ ਤੁਸੀਂ ਲੈ ਸਕਦੇ ਹੋ, ਸਾਰੇ ਕਲਰ ਇਹਦੇ ਵਿੱਚ ਮਿਲ ਜਾਣਗੇ। 100% ਪਿਓਰ ਕਾਟਨ ਬੜੇ ਪਣੇ ਦੇ ਵਿੱਚ ਸੂਟ ਆਏਗਾ, ਐਕਸਪੋਰਟ ਕਾਟਨ ਰਹੂਗੀ, ਮੈਚਿੰਗ ਸੂਟ ਆਉਣਗੇ, 500 ਰੁਪਏ ਇਹਦਾ ਰੇਟ ਰਹੂਗਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ।
ਮਸਲੀਨ ਕਾਟਨ ਦੇ ਵਿੱਚ ਆਣਗੇ, ਆਲ ਓਵਰ ਸੂਟ ਰਹਿਣਗੇ ਇਹ। ਚਿਨੌਨ ਦਾ ਇਹਦੇ ਨਾਲ ਦੁਪੱਟਾ ਰਹੂਗਾ ਪ੍ਰਿੰਟਡ, ਬਾਟਮ ਹੈ ਜਿਹੜੀ ਉਹ ਵੀ ਸ਼ੈਡੋ ਪ੍ਰਿੰਟ ਦੇ ਵਿੱਚ ਨੈਗੇਟਿਵ ਪ੍ਰਿੰਟ ਵਾਲੀ ਰਹੂਗੀ। ਮਸਲੀਨ ਕਾਟਨ ਦੇ ਵਿੱਚ ਆਲ ਓਵਰ ਹੈ ਜਿਹੜਾ ਇਹ ਸੂਟ ਰਹੇਗਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਹੀ ਇਹਦਾ ਦੁਪੱਟਾ ਰਹੂਗਾ। ਪੂਰਾ ਖੁੱਲ੍ਹਾ ਡੁੱਲ੍ਹਾ ਫੈਬਰਿਕ ਮਿਲੂਗਾ ਤੁਹਾਨੂੰ। 699 ਰੁਪਏ ਇਹਦਾ ਜਿਹੜਾ ਹੈਗਾ ਰੇਟ ਰਹੂਗਾ। ਦੁਪੱਟਾ ਚਿਨੌਨ ਦੇ ਵਿੱਚ ਆਊਗਾ, ਮਸਲੀਨ ਕਾਟਨ ਦੀ ਸ਼ਰਟ, ਮਸਲੀਨ ਕਾਟਨ ਦੇ ਵਿੱਚ ਹੀ ਇਹਦੀ ਬਾਟਮ ਰਹੂਗੀ। ਇਹ ਸੂਟ ਜਾਰਜੱਟ ਦੇ ਵਿੱਚ ਆ ਗਏ, ਸੀਕੁਐਂਸ ਵਰਕ ਵਾਲਾ ਇਹਦਾ ਸ਼ਰਟ ਦਾ ਕੱਪੜਾ ਰਹੇਗਾ ਤੇ ਬਾਟਮ ਹੈ ਜਿਹੜੀ ਉਹ ਜਾਰਜੱਟ ਦੇ ਵਿੱਚ ਪ੍ਰਿੰਟਡ ਰਹੂਗੀ ਤੇ ਦੁਪੱਟਾ ਵੀ ਪ੍ਰਿੰਟਡ ਰਹੂਗਾ। ਮੈਚਿੰਗ ਸੂਟ ਆਉਣਗੇ, ਸ਼ਰਟ, ਦੁਪੱਟਾ ਤੇ ਬਾਟਮ ਤਿੰਨਾਂ ਦਾ ਜਿਹੜਾ ਫੈਬਰਿਕ ਆ ਉਹ 2.5-2.5 ਮੀਟਰ ਮਿਲੇਗਾ। 699 ਰੁਪਏ ਇਹਦਾ ਰੇਟ ਰਹੂਗਾ। ਇਹਦਾ ਤੁਸੀਂ ਕੁਛ ਵੀ ਸਟਿਚ ਕਰਵਾ ਸਕਦੇ ਹੋ, ਫਰੋਕ ਕਰਵਾ ਸਕਦੇ ਹੋ, ਸ਼ਰਾਰਾ ਗਰਾਰਾ ਜੋ ਮਰਜ਼ੀ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹ ਕਾਟਨ ਦੇ ਵਿੱਚ ਸੂਟ ਆਉਣਗੇ। 1399 ਰੁਪਏ ਇਹਨਾਂ ਦਾ ਰੇਟ ਰਹੂ। ਇਹ ਸੂਟ ਨੇ ਜਿਹੜੇ 900 ਰੁਪਏ ਦੇ ਦੋ ਸੂਟ ਮਿਲਣਗੇ। ਕੋਈ ਵੀ ਸੂਟ ਤੁਸੀਂ ਦੋ ਲੈ ਲਓ ਇਹਦੇ ਵਿੱਚੋਂ ਆਪਣੀ ਚੁਆਇਸ ਤੇ। 900 ਰੁਪਏ ਦੇ ਦੋ ਪਿਓਰ ਕਾਟਨ ਦੇ ਵਿੱਚ ਆਉਣਗੇ। ਪ੍ਰਿੰਟ ਤੇ ਇਹਦੇ ਵਿੱਚ ਕਲਰ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ, ਫਲੋਰਲ ਪ੍ਰਿੰਟ, ਜਿਓਮੈਟਰੀਕਲ ਪ੍ਰਿੰਟ, ਇਸ ਤਰ੍ਹਾਂ ਦੇ ਸਾਰੇ ਇਹਦੇ ਵਿੱਚ ਮਿਲ ਜਾਣਗੇ। ਕੋਈ ਵੀ ਤੁਸੀਂ ਦੋ ਸੂਟ ਲੈਣੇ ਆ ਤਾਂ 900 ਰੁਪਏ ਤੁਹਾਨੂੰ ਪੇ ਕਰਨੇ ਪੈਣਗੇ। 900 ਰੁਪਏ ਇਹਦਾ ਰੇਟ ਰਹੂਗਾ। 1350 ਰੁਪਏ ਦੇ ਵਿੱਚ ਇਹ ਵੀ ਪਿਓਰ ਕਾਟਨ ਦੇ ਵਿੱਚ ਫੈਬਰਿਕ ਰਹੂਗਾ, ਡਿਜੀਟਲ ਪ੍ਰਿੰਟ ਰਹੂ। ਫੈਬਰਿਕ ਤੁਸੀਂ ਜਿੰਨਾ ਮਰਜ਼ੀ ਇਹਦੇ ਵਿੱਚੋਂ ਲੈ ਸਕਦੇ ਹੋ। 1350 ਰੁਪਏ ਦਾ 5 ਮੀਟਰ ਦਾ ਜਿਹੜਾ ਹੈਗਾ ਰੇਟ ਹੈਗਾ। ਕਲਰ ਤੇ ਪ੍ਰਿੰਟ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਜੇਕਰ ਤੁਸੀਂ ਕੋਈ ਇਹਨਾਂ ਵਿੱਚੋਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਆਲ ਓਵਰ ਕਾਟਨ ਦੇ ਵਿੱਚ ਰਹੂਗਾ ਇਹ, ਪ੍ਰਿੰਟਡ 5 ਮੀਟਰ ਫੈਬਰਿਕ ਰਹੂਗਾ ਤੇ ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ ਰਹੂਗਾ। 850 ਰੁਪਏ ਦਾ ਰੇਟ ਰਹੂਗਾ। ਡਿਜੀਟਲ ਪ੍ਰਿੰਟ ਰਹੂ। ਇਹ ਵੀ ਸ਼ੰਕਰ ਪ੍ਰਿੰਟ ਦੇ ਵਿੱਚ ਆ ਗਿਆ, ਰਿਓਨ ਕਾਟਨ ਰਹੇਗੀ, ਪਿਓਰ ਰਿਓਨ ਕਾਟਨ ਦੇ ਵਿੱਚ ਫੈਬਰਿਕ ਰਹੂਗਾ। ਸ਼ਰਟ ਤੇ ਬਾਟਮ ਪਲੇਨ ਰਹੇਗੀ ਤੇ ਦੁਪੱਟਾ ਵੀ ਇਹਦਾ ਸ਼ਿਫੋਨ ਦਾ ਰਹੇਗਾ। 1150 ਰੁਪਏ ਦਾ ਰੇਟ ਰਹੂਗਾ। ਕੈਮਰਿਕ ਕਾਟਨ ਦੇ ਵਿੱਚ ਆ ਗਿਆ, ਮੈਚਿੰਗ ਸੂਟ ਰਹਿਣਗੇ, ਨੈਕ ਪੱਟੀ ਐਮਬਰਾਇਡਰੀ ਵਾਲੀ ਰਹੇਗੀ, ਕਾਟਨ ਦਾ ਦੁਪੱਟਾ ਰਹੇਗਾ। 650 ਰੁਪਏ ਇਹਦਾ ਰੇਟ ਰਹੂਗਾ। ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਗਿਆ, ਥ੍ਰੈਡ ਵਰਕ ਮਿਲੂ ਘੇਰੇ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਚਾਰੋਂ ਸਾਈਡ ਤੇ ਪੱਟੀ ਮਿਲੂਗੀ। ਕੈਮਰਿਕ ਕਾਟਨ ਦੀ ਪਲੇਨ ਇਹਦੇ ਨਾਲ ਬਾਟਮ ਰਹੇਗੀ। 600 ਰੁਪਏ ਦਾ ਰੇਟ ਰਹੂਗਾ। ਇਹ ਸੂਟ ਪਿਓਰ ਕਾਟਨ ਦੇ ਵਿੱਚ ਰਹਿਣਗੇ, ਮਸਲੀਨ ਦਾ ਦੁਪੱਟਾ ਰਹੂਗਾ। ਬਹੁਤ ਹੀ ਡਿਜ਼ਾਈਨਰ ਜਿਹੀ ਲੁੱਕ ਦੇ ਵਿੱਚ ਸੂਟ ਰੈਡੀ ਕੀਤੇ ਹੋਏ ਆ। ਕਲਰ ਤੇ ਪ੍ਰਿੰਟ ਇਹਦੇ ਵਿੱਚ ਇਹ ਵਾਲੇ ਹੈਗੇ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ, ਧੰਨਵਾਦ ਜੀ।